ਮੈਂ U14 ਦੇ ਕੁੜੀng ਐਟ ਮੈਡਮ 19 ਦੇ ਵਿੱਚ ਖੇਲ ਕੇ ਆਈ ਆ ਐਥਲੈਟਿਕ ਰਨਿੰਗ ਮੈਨੂੰ ਉਮੀਦ ਨਹੀਂ ਸੀ ਪਰ ਫਿਰ ਵੀ ਆ ਗਈ ਫਸਟ ਬੋਲਡ ਮੈਡਲ ਆਇਆ ਕ੍ਰੈਡਿਟ ਪਹਿਲਾ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਆਣਾ ਜੋ ਮਰਜ਼ੀ ਹੋ ਜਾਏ ਮੈਂ ਕਿਹਾ ਠੀਕ ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਲਈ ਸਲਵਾਨੀਆਂ ਕਰਨੀਆਂ ਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਰਾ ਸਟੇਪਿਆ ਕਰਨੀ ਤੇ ਪੂਰਾ ਮੈਂ ਕਿ ਆਪਣਾ ਤਨਮਾਨ ਬੰਦਾ ਪੂਰਾ ਜੋਰ ਲਾਉਣਾ ਸੱਚੇ ਬਾਸ਼ਾ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇ ਕਹਿ ਕੇ ਮਨ ਲਿਆ ਤੇ ਸੱਚੇ ਬਾਸ਼ਾ ਨੇ ਕਿਰਪਾ ਕੀਤੀ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਕਿ ਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀ ਕਿ ਮੈਂ ਨਹੀਂ ਖੇਡਣਾ ਤੇ ਅਸੀਂ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਮੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਇਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਬਠਿੰਡੇ ਲੈਵਲ ਤੇ ਖੇਡ ਕੇ ਆਈਆਂ ਸਭ ਤੋਂ ਪਹਿਲਾਂ ਡਿਸਟ੍ਰਿਕਟ ਚ ਗਈ ਸੀ ਫਿਰ ਮੈਂ ਗਈ ਸੀ ਕਿ ਸਟੇਟ ਤੇ ਵਿੱਚ ਖੇਲਣ ਵਾਸਤੇ ਮੈਂ ਅੰਡਰ 14 ਦੇ ਕੁੜੀਂ ਆ ਤੇ ਮੈਂ ਅੰਡਰ 19 ਦੇ ਵਿੱਚ ਖੇਲ ਕੇ ਆਈਆਂ ਐਥਲੈਟਿਕ ਰਨਿੰਗ 4 400 ਮੀਟਰ ਰੇਸ ਤੇ ਇਹਦਾ ਕ੍ਰੈਡਿਟ ਮੈਂ ਦੇਣਾ ਚਾਹਾਂਗੀ ਪਾਪਾ ਨੂੰ ਜਿਨ੍ਹਾਂ ਨੇ ਕਿ ਬਹੁਤ ਰੇਸ ਰਸਲਵਾ ਲਵਾ ਕੇ ਮੈਨੂੰ ਇੱਥੋਂ ਤੱਕ ਪਹੁੰਚਾਇਆ ਤੇ ਮੇਰੀ ਕੈਮੀ ਮੈਮ ਦਾ ਜਿਨ੍ਹਾਂ ਨੇ ਇੰਨੀ ਜਤਾ ਜਰਮਨ ਡ੍ਰਿਲ ਲਵਾ ਲਵਾ ਕੇ ਮੇਰਾ ਸਟੈਮੀਨਾ ਵਧਾਇਆ ਹੈ ਔਰ ਮੈਨੂੰ ਇੱਥੋਂ ਤੱਕ ਪਹੁੰਚਾਇਆ ਹੈ ਮਨਾ ਦਾ ਬਹੁਤ-ਬਹੁਤ ਧੰਨਵਾਦ ਕਰਨਾ ਚਾਹਾਂਗੀ ਅਚ ਬੱਚੇ ਜਿਸ ਸਕੂਲ ਨਾਲ ਤੁਸੀਂ ਸਸਰੇ ਖੇਡੇ ਹੋ ਤਾਂ ਉੱਥੇ ਕਿੰਨੇ ਕੁ ਬੱਚੇ ਸੀ ਟੋਟਲ ਉੱਥੇ ਤੇ ਟੋਟਲ ਬਹੁਤ ਜ਼ਿਆਦਾ ਬੱਚੇ ਸੀਗੇ ਪਰ ਹਰਡੇ ਸਕੂਲ ਦੇ ਪੰਜ ਕੁੜੀਆਂ ਗਈਆਂ ਸੀਗੀਆਂ ਉਹਨਾਂ ਵਿੱਚੋਂ ਮੈਂ ਵੀ ਸੀਗੀ ਇੱਕ ਤੁਹਾਨੂੰ ਉਮੀਦ ਹੈਗੀ ਸੀ ਕੋਈ ਕਿਰਨ ਹੈਗੀ ਸੀ ਉਮੀਦ ਦੀ ਕਿ ਮੈਂ ਜਿੱਤਾਂਗੀ ਨਹੀਂ ਉਮੀਦ ਨਹੀਂ ਸੀ ਪਰ ਫਿਰ ਵੀ ਆ ਗਈ ਫਸਟ ਗੋਲਡ ਮੈਡਲ ਲੈ ਆਈ ਕ੍ਰੈਡਿਟ ਕਿਹਨੂੰ ਦਿੰਦੇ ਮੈਡਮ ਨੂੰ ਜਾਂ ਪਾਪਾ ਨੂੰ ਕ੍ਰੈਡਿਟ ਪਹਿਲਾਂ ਤੇ ਪਾਪਾ ਨੂੰ ਵੀ ਜਿਨ੍ਹਾਂ ਨੇ ਬਹੁਤ ਧੋੜਾ ਲਵਾਈਆਂ ਤੇ ਮੈਡਮ ਨੂੰ ਵੀ ਮੈਂ ਦਵਾਂਗੀ ਕਿਉਂਕਿ ਉਹਨਾਂ ਨੇ ਵੀ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਮੇਰੇ ਪਿੱਛੇ ਉਹਨਾਂ ਨੇ ਕਿਹਾ 골ਡ ਮੈਡਲ ਲੈ ਕੇ ਆਣਾ ਜੋ ਮਰਜ਼ੀ ਹੋ ਜਾਏ ਮੈਂ ਕਿਹਾ ਠੀਕ ਅੱਛਾ ਫਿਰ ਕਿੱਦਾਂ ਜਾਂਦੇ ਨੇ ਜੀ ਤੁਹਾਡਾ ਨਾਮ ਉੱਥੇ ਲਿਖਿਆ ਗਿਆ ਕਿੱਦਾਂ ਲਿਖਿਆ ਗਿਆ ਤੁਹਾਨੂੰ ਪਤਾ ਸੀ ਕਿ ਐਥਲੈਟਿਕ ਤੇ ਨਾਮ ਲਿਖਿਆ ਮੈਂ ਨਹੀਂ ਉਹ ਪਿੱਛੋਂ ਕਿਹਾ ਸੀਗਾ ਕਿ ਇੰਨੀ ਕੁੜੀਆਂ ਨੇ ਤੇ ਸਰ ਨੇ ਐਦਾਂ ਹੀ ਮੇਰਾ ਨਾਮ ਪਾਤਾ ਤੇ ਮੈਮ ਨੇ ਕਿਹਾ ਕਿ ਤੇਰਾ ਨਾਮ ਹੈ ਮੈਂ ਬਹੁਤ ਜ਼ਿਆਦਾ ਡਰ ਗਈ ਫਿਰ ਮੈਂ ਪਾਪਾ ਨੂੰ ਆ ਕੇ ਦੱਸਿਆ ਪਾਪਾ ਕਹਿੰਦੇ ਕੁਛ ਨਹੀਂ ਹੁੰਦਾ ਤੂੰ ਪ੍ਰੈਕਟ ਫਿਰ ਮੈਂ ਹੌਲੀ ਹੌਲੀ ਪਰਫੈਕਟ ਹੋ ਗਈ ਤੇ ਫਿਰ ਮੈਂ 골ਡ ਮੈਡਲ ਐ ਪਾਪਾ ਨੇ ਕਿੰਨੀ ਦੀ ਪ੍ਰੈਕਟਿਸ ਕਰੀ ਮਿੰਟ ਤੱਕ ਪਾਪਾ ਮੈਨੂੰ ਪਾਰਕ ਚ ਲੈ ਜਾਂਦੇ ਸੀਗੇ ਉੱਥੇ ਜਾ ਕੇ ਮੇਰੀਆਂ ਦੀ ਸੈਲਵਾਨੀਆਂ ਕਰਨੀਆਂ ਤੇ ਉਹਦੇ ਵਿੱਚ ਰੇਸ ਲਵਾ ਲਵਾ ਕੇ ਸਟੈਮੀਨਾ ਵਧਾਇਆ ਕਰਨਾ ਫਿਰ ਮੈਂ ਰਸਟਪਿਆ ਕਰਨੀ ਉੱਠ ਜਾਂਦੀ ਜਦੋਂ ਇਤਾਂ ਫੇਰੇ ਹਾਂਜੀ ਉੱਠ ਉੱਠ ਜਾਂਦੀ ਹੁੰਨੀ ਸੀ ਮੈਂ ਬਹੁਤ ਹੈ ਜੀ ਮਾਨ ਵਾਲੀ ਗੱਲ ਹੈ ਜੀ ਮੈਨੂੰ ਤੇ ਮੈਨੂੰ ਇਹ ਕਹਿੰਦੇ ਕਿ ਮੈਂ ਬਪਾ ਜਾਣਾ ਆ ਤੇ ਇਦਾਂ ਮੈਨੂੰ ਮੈਮ ਕਹਿੰਦੇ ਮੈਂ ਹਿੰਮਤ ਨਹੀਂ ਹਾਰਨੀ ਠੀਕ ਆ ਤੇ ਪੂਰਾ ਮੈਂ ਕਿ ਆਪਣਾ ਤਨਮਾ ਤੰਦ ਦਾ ਪੂਰਾ ਜੋਰ ਲਾਉਣਾ ਸੱਚੇ ਪਾਤਸ਼ਾਹ ਦੇ ਵਿਸ਼ਵਾਸ ਰੱਖ ਕੇ ਪਰ ਬੱਚੀ ਨੇ ਉਦਾਂ ਹੀ 7 ਵਜੇ ਕਹਿ ਕੇ ਮੰਨ ਲਿਆ ਤੇ ਸੱਚੇ ਬਾਸ਼ਾ ਨੇ ਕਿਰਪਾ ਕਰਤੀ ਕ੍ਰੈਡਿਟ ਜਾਂਦੇ ਪਾਪਾ ਨੂੰ ਜਾਏਗਾ ਪਾਪਾ ਨੇ ਇਸ ਟੈਮਲਾ ਬੜਾ ਵਧਾਇਆ ਮੇਰਾ ਪਹਿਲਾਂ ਤੇ ਜੀ ਜਾਏਗਾ ਸੱਚੇ ਪਾਤਸ਼ਾਹ ਜੀ ਦਾ ਜੀ ਜਿਨ੍ਹਾਂ ਨੇ ਹਿੰਮਤ ਦਿੱਤੀ ਇਹਦੇ ਪਾਪਾ ਨੂੰ ਵੀ ਤੇ ਬੱਚਿਆਂ ਨੂੰ ਵੀ ਤੇ ਸੱਚੇ ਪਾਤਸ਼ਾਹ ਦੇ ਪਹਿਲਾਂ ਜਾਏਗਾ ਜਿਹੜਾ ਪਾਪਾ ਤੇ ਵੀ ਆ ਸਕੂਲ ਪ੍ਰਿੰਸੀਪਲ ਸਾਹਿਬ ਤੇ ਵੀ ਆ ਜੀ ਸਾਰੇ ਸਟਾਫ ਤੇ ਜਿਹੜੇ ਇਹਨਾਂ ਦੇ ਕੋਚ ਮੈਮ ਜਿਹੜੇ ਕੈਮੀ ਮੈਮ ਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਜਿ ਇਹਨਾਂ ਨੂੰ ਮਤਲਬ ਪਿਆਰ ਨਾਲ ਵੀ ਤੇ ਗੁੱਸੇ ਨਾਲ ਵੀ ਕਿ ਬੱਚੇ ਨਹੀਂ ਤੇਰਾ ਨਾਮ ਲਿਖਾਉਣਾ ਹੈ ਤੇਰੇ ਪਾਪਾ ਜੀ ਨੇ ਕੁਝ ਕਰਦੇ ਆ ਉਹ ਜੋ ਮਰਜ਼ੀ ਹੋਏ ਤੇ ਤੂੰ ਵੀ ਕਰਕੇ ਦਿਖਾਈ ਤੇ ਬੱਚੀ ਨੇ ਕਰਕੇ ਦਿਖਾਇਆ ਜੀ ਕਿੰਨਾ ਸਮਾਂ ਲੱਗਾ ਫਿਰ ਇਹਨੂੰ ਬੱਚੀ ਨੂੰ ਪ੍ਰੈਕਟਿਸ ਕਰਾਉਂਦੇ ਆ ਕਿਉਂਕਿ ਬੱਚਿਆਂ ਵਾਸਤੇ ਬੜਾ ਔਖਾ ਨਸ ਸਵੇਰੇ ਉੱਠਣਾ ਜੀ ਸਮਾਂ ਐਕਚੁਅਲੀ ਇਹ ਬੜਾ ਗਿਆ ਜੇ ਸਵੇਰੇ ਘਰੇ ਆਪਣੀ ਰਸੀ ਡੱਬਦੀ ਸੀਗੀ ਤੇ ਬਾਕੀ ਸਕੂਲ ਦੇ ਵਿੱਚ ਵੀ ਮੈਡਮ ਦਾ ਵੀ ਬਹੁਤ ਜ਼ਿਆਦਾ ਯੋਗਦਾਨ ਆ ਕਿ ਜਿਨ੍ਹਾਂ ਨੇ ਸਕੂਲ ਦੇ ਵਿੱਚ ਇਹਨੂੰ ਉੱਥੇ ਹੀ ਇਹਦਾ ਜਰਾ ਦੌੜ ਭੱਜ ਕਰਾਈ ਇਹਦੀ ਉੱਥੇ ਇਹਦਾ ਜਾ ਕੇ ਇਸ ਟਾਈਮ ਨਾ ਵਧਾਇਆ ਜਾ ਕੇ ਦੇ ਬਾਸਕਟਬਾਲ ਖੇਡਉਂਦੇ ਰੇ ਆ ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਮੇਰੀ ਬੱਚੀ ਸਟੇਟ ਲੈਵਲ ਜਿੱਤ ਕੇ ਆਈ ਹੈ ਤੇ ਸਾਡੇ ਮਤਲਬ ਇਹਦੇ ਫਾਦਰ ਸ਼ੁਰੂ ਤੋਂ ਹੀ ਉਹਨਾਂ ਦਾ ਇੱਕ ਹੀ ਸੁਪਨਾ ਸੀਗਾ ਕਿ ਸਾਡੇ ਮੇਰੇ ਬੱਚੇ ਸਪੋਰਟਸ ਵਿੱਚ ਆਣ ਸਪੋਰਟਸ ਅਗਿਆਨ ਇਹ ਸਾਡੀ ਬੱਚੀ ਨੇ ਸਟੇਟ ਖੇਡ ਕੇ ਸਾਡਾ ਮਾਣ ਵਧਾਇਆ ਵਾ ਤੇ ਦੇ ਪਾਪਾ ਨੂੰ ਤੇ ਮੈਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੈ ਕਿ ਪੂਰੇ ਪੰਜਾਬ ਦਾ ਨਾਮ ਰੋਸ਼ਨ ਕੀਤਾ ਬੱਚੀ ਨੇ ਔਰ ਸਕੂਲ ਪ੍ਰਿੰਸੀਪਲ ਤੇ ਇਹਦੀ ਟਰਨ ਟੀਚਰ ਜਿਹੜੇ ਨੇ ਕੈਮੀ मैम ਉਹਨਾਂ ਨੂੰ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਉਹ ਕਹਿ ਰਹੇ ਸੀ ਪਹਿਲਾਂ ਕਿ ਬੱਚੀ ਤੇ ਡਰ ਗਈ ਹੈਗੀ ਬੱਚੀ ਦਾ ਨਾਮ ਜਦੋਂ ਲਿਖਵਾਇਆ ਤਾਂ ਬੱਚੀ ਬਿਲਕੁਲ ਡਰ ਗਈ ਸੀਗੀ ਕਿ ਮੈਂ ਨਹੀਂ ਖੇਲਣਾ ਤੇ ਅਸੀਂ ਵੀ ਇਹਨੂੰ ਬਹੁਤ ਮੋਟੀਵੇਟ ਕੀਤਾ ਉਹਨਾਂ ਨੇ ਬਹੁਤ ਕੀਤਾ ਕਿ ਨਹੀਂ ਨਿਮੇਤਾ ਜੀ ਆਪ ਜੀ ਮੈਡਲ ਜਿੱਤ ਕੇ ਆਓਗੇ ਤੇ ਬੱਚੀ ਨੇ ਉਹਨਾਂ ਦਾ ਵੀ ਮਤਲਬ ਕਿ ਇੱਜ਼ਤ ਰੱਖੀ ਹੈ ਤੇ 골ਡ ਮੈਡਲ ਜਿੱਤ ਕੇ ਅੱਜ ਬੱਚੀ ਸਾਡੇ ਸਾਹਮਣੇ ਬੈਠੀ ਹੈ ਸੋਨੀ ਜੀ ਬਹੁਤ ਸਾਰੇ ਮਾਵਾਬ ਨੇ ਜਿਹੜੇ ਅੱਜ ਵੀ ਟੀਆਂ ਨੂੰ ਚਾਰਦਵਾਰ ਦੇ ਕੀ ਕੈਕੀਲ ਕਰਦੇ ਉਹਨਾਂ ਮਾਵਾਬਾਂ ਮੈਂ ਹੀ ਅਪੀਲ ਕਰਨਾ ਚਾਹਾਂਗੀ ਕਿ ਬੱਚਿਆਂ ਨੂੰ ਚਾਰਦਵਾਰੀ ਦੇ ਅੰਦਰ ਕੈਦ ਨਾ ਕਰੋ ਬੱਚਿਆਂ ਨੂੰ ਮੋਟੀਵੇਟ ਕਰੋ ਬੱਚਿਆਂ ਨੂੰ ਐਪਰੀਸ਼ੀਏਟ ਕਰੋ ਬੱਚੀਆਂ ਬਹੁਤ ਵੱਡੀਆਂ ਮੱਲਾ ਮਾਰ ਸਕਦੀਆਂ ਨੇ ਜੇ ਆਪ ਜੀ ਦਾ ਪੇਰੈਂਟਸ ਦਾ ਸਸਾ ਜੋਗ ਹੋਵੇਗਾ ਕਿਉਂਕਿ ਜਦੋਂ ਬੱਚੀ ਕਹਿੰਦੇ ਹੁੰਦੇ ਨੇ ਨਾ ਆਜ਼ਾਦ ਜਦੋਂ ਅਸੀਂ ਕਿਸੇ ਪੰਛੀ ਨੂੰ ਕਰਦੇ ਆ ਤੇ ਫਿਰ ਬਹੁਤ ਉੱਚੀ ਉਡਾਨ ਭਰਦਾ ਵਾ ਇਸੇ ਤਰ੍ਹਾਂ ਜਦ ਅਸੀਂ ਬੱਚਿਆਂ ਆਪਣੀਆਂ ਨੂੰ ਆਜ਼ਾਦ ਕਰਾਂਗੇ ਉਹਨਾਂ ਨੂੰ ਇਨਸਪਾਇਰ ਕਰਾਂਗੇ ਮੋਟੀਵੇਟ ਕਰਾਂਗੇ ਤੇ ਬੱਚੀਆਂ ਜਿਹੜੀਆਂ ਵਾਂ ਕਿਸੇ ਵੀ ਮੁਕਾਮ ਦੇ ਵਿੱਚ ਮਤਲਬ ਪਿੱਛੇ ਨਹੀਂ ਰਹਿਣਗੀਆਂ ਅੱਗੇ ਰਹਿਣਗੀਆਂ ਆਪਜੀ ਵੇਖਦੇ ਵੀ ਹੋ ਕਿ ਹਰ ਮੁਕਾਮ ਦੇ ਵਿੱਚ ਅੱਜਕੱਲ ਜਿਹੜੀਆਂ ਕੁੜੀਆਂ ਨੇ ਹਰ ਫੀਲਡ ਦੇ ਵਿੱਚ ਉਹ ਅੱਗੇ ਨੇ